ਹੈਲੋ ਐਵਰੀਵਨ, ਅੱਜ ਆਪਾਂ ਬਣਾਏ ਪਕੌੜੇ। ਇੱਕੋ ਘੋਲ ਤੋਂ ਆਪਾਂ ਪੰਜ ਤਰ੍ਹਾਂ ਦੇ ਪਕੌੜੇ ਤਿਆਰ ਕੀਤੇ ਆ ਤੇ ਉਮੀਦ ਹੈ ਕਿ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚਲੋ ਆਪਾਂ ਤੁਹਾਨੂੰ ਅੱਗੇ ਦੀ ਰੈਸਪੀ ਦੱਸਦੇ ਹਾਂ ਕਿਵੇਂ ਬਣਾਏ ਆ। ਚਲੋ ਜੀ। ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Sandhu Punjabi food corner ਤੇ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਇੱਕ ਘੋਲ ਤੋਂ ਪੰਜ ਤਰ੍ਹਾਂ ਦੇ ਪਕੌੜੇ। ਵੇਸਣ ਦਾ ਘੋਲ ਇੱਕ ਹੀ ਹੋਏਗਾ, ਬੈਟਰ ਇੱਕ ਤਰ੍ਹਾਂ ਦਾ ਤਿਆਰ ਕਰਾਂਗੇ, ਪਕੌੜੇ ਆਪਾਂ ਬਣਾਵਾਂਗੇ ਪੰਜ ਤਰ੍ਹਾਂ ਦੇ। ਠੀਕ ਹੈ, ਇਹਦੇ ਲਈ ਆਪਾਂ ਲਿਆ ਇੱਕ ਕੌਲਾ ਵੇਸਣ ਦਾ, ਇਹਨੂੰ ਆਪਾਂ ਇਹਦੇ 'ਚ ਬਾਉਲ 'ਚ ਪਾ ਲਾਂਗੇ। ਤੇ ਇਹਦੇ ਲਈ ਮਸਾਲੇ ਲਏ ਆਪਾਂ ਨਮਕ ਇੱਕ ਚਮਚ, ਇੱਕ ਚਮਚ ਧਨੀਆ ਪਾਊਡਰ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹਾ ਗਰਮ ਮਸਾਲਾ, ਥੋੜ੍ਹੀ ਜਿਹੀ ਹਲਦੀ ਤੇ ਅੱਧਾ ਚਮਚ ਆਪਾਂ ਲਈ ਲਾਲ ਮਿਰਚ। ਇਹਨੂੰ ਆਪਾਂ ਵਿੱਚ ਪਾ ਦਾਂਗੇ ਸਾਰੇ ਨੂੰ। ਨਾਲ ਹੀ ਪਾ ਦਾਂਗੇ ਹਰਾ ਧਨੀਆ ਇਹਦੇ 'ਚ। ਇਹਦਾ ਆਪਾਂ ਇੱਕ ਘੋਲ ਤਿਆਰ ਕਰਨਾ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਦੇ ਕਰੀਬ, ਇੱਕ ਚਮਚ ਦੇ ਕਰੀਬ ਆਪਾਂ ਪਾਉਣਾ ਇਹਦੇ 'ਚ ਚੌਲਾਂ ਦਾ ਆਟਾ। ਹੁਣ ਆਪਾਂ ਪਹਿਲਾਂ ਇਹਦਾ ਬੈਟਰ ਤਿਆਰ ਕਰਦੇ ਹਾਂ, ਫਿਰ ਆਪਾਂ ਸਬਜ਼ੀਆਂ ਕੱਟਾਂਗੇ। ਸਾਰੇ ਨੂੰ ਮਿਕਸ ਕਰ ਲੈਣਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਇਹਨੂੰ ਆਪਾਂ ਢੱਕ ਕੇ ਰੱਖਦੇ ਹਾਂ ਤੇ ਉਨੀ ਦੇਰ ਆਪਾਂ ਸਬਜ਼ੀਆਂ ਚੀਰਦੇ ਹਾਂ। ਤੁਹਾਨੂੰ ਦੱਸਦੇ ਕਿਵੇਂ ਚੀਰਨੀ ਹੈ। ਆਪਾਂ ਤਿੰਨ ਆਲੂ ਲਏ। ਆਲੂ ਕੱਟ ਲਏ, ਹੁਣ ਆਪਾਂ ਪਿਆਜ਼ ਕੱਟਾਂਗੇ। ਪਿਆਜ਼ ਵੀ ਆਪਾਂ ਗੋਲ ਕੱਟਣੇ ਆ। ਇਹਨਾਂ ਦੇ ਰਿੰਗ ਵੀ ਬਣ ਸਕਦੇ, ਪਰ ਆਪਾਂ ਇਹਨੂੰ ਐਵੇਂ ਬਣਾਵਾਂਗੇ, ਰਿੰਗ ਨਹੀਂ ਬਣਾਉਣੀ।
ਤੇ ਇੰਨੀ ਆਪਾਂ ਪਿਆਜ਼ ਕੱਟਾਂਗੇ, ਇੰਨੀ ਆਪਾਂ ਆਲੂ ਕੱਟੇ। ਆਪਾਂ ਸ਼ਿਮਲਾ ਮਿਰਚ ਲਈ, ਸ਼ਿਮਲਾ ਮਿਰਚ ਨੂੰ ਆਪਾਂ ਗੋਲ ਕੱਟਦੇ ਹਾਂ। ਬੀ ਇਹਦੇ ਕੱਢ ਦਾਂਗੇ ਆਪਾਂ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਸਬਜ਼ੀਆਂ ਨੂੰ ਕੱਟ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਬੈਂਗਣ ਕੱਟਾਂਗੇ। ਇਹਨੂੰ ਆਪਾਂ ਗੋਲ ਕੱਟਾਂਗੇ। ਸਲਾਈਸ ਬਰੀਕ ਹੀ ਰੱਖਣੇ ਆ, ਜ਼ਿਆਦਾ ਮੋਟੇ ਨਹੀਂ ਕਰਨੇ ਕਿਉਂਕਿ ਫਿਰ ਵਿੱਚੋਂ ਕੱਚੇ ਰਹਿ ਜਾਣਗੇ। ਵਾਧੂ ਮਿਰਚ ਨੂੰ ਆਪਾਂ ਲੰਬਾ ਚੀਰਾ ਪਾ ਕੇ, ਜਿਵੇਂ ਆਪਾਂ ਪਿਆਜ਼ ਕੱਟਦੇ ਹਾਂ, ਉਹ ਕੱਟਦੇ ਹਾਂ, ਕਰੇਲੇ ਵਿੱਚ ਟੱਕ ਲਾਉਂਦੇ ਹਾਂ, ਐਵੇਂ ਕਰਕੇ ਆਪਾਂ ਇਹਨੂੰ ਵਿੱਚੋਂ ਕਰ ਲੈਣਾ। ਮਿਰਚ ਨੂੰ ਤੁਸੀਂ ਉਵੇਂ ਵੀ ਤਲ ਸਕਦੇ ਹੋ, ਪਰ ਆਪਾਂ ਇਹਨੂੰ ਇਹਦੇ ਵਿੱਚ ਥੋੜ੍ਹਾ ਮਸਾਲਾ ਭਰਾਂਗੇ। ਤੁਹਾਨੂੰ ਦੱਸਦੇ ਹਾਂ ਮਸਾਲਾ ਕਿਵੇਂ ਭਰਨਾ। ਆਪਾਂ ਬਣਾਇਆ ਮਸਾਲਾ, ਇਹਦੇ ਵਾਸਤੇ ਨਮਕ ਲਿਆ, ਥੋੜ੍ਹਾ ਗਰਮ ਮਸਾਲਾ, ਥੋੜ੍ਹਾ ਜੀਰਾ ਪਾਊਡਰ ਭੁੰਨਿਆ ਹੋਇਆ, ਇੱਕ ਚਮਚ ਆਪਾਂ ਅਮਚੂਰ ਪਾਊਡਰ ਲਿਆ। ਇਹਨੂੰ ਮਿਕਸ ਕਰਕੇ ਸਾਰੇ ਨੂੰ ਆਪਾਂ ਇਹਦੇ ਵਿੱਚ ਭਰਾਂਗੇ ਮਿਰਚ ਦੇ ਵਿੱਚ। ਉਨੀ ਦੇਰ ਆਪਾਂ ਤੇਲ ਗਰਮ ਹੋਣ ਲਈ ਰੱਖਿਆ, ਤੇਲ ਆਪਣਾ ਗਰਮ ਹੁੰਦਾ ਪਿਆ। ਤੁਸੀਂ ਚਮਚ ਨਾਲ ਵੀ ਭਰ ਸਕਦੇ ਹੋ, ਹੱਥ ਨਾਲ ਵੀ ਭਰ ਸਕਦੇ ਹੋ। ਇਹਨੂੰ ਆਪਾਂ ਸਾਰੇ ਮਸਾਲੇ ਨੂੰ ਇਹਦੇ ਵਿੱਚ ਭਰ ਦਾਂਗੇ। ਅੰਦਰ ਮਿਰਚ ਖਾਣ 'ਚ ਕੌੜੀ ਘੱਟ ਲੱਗਦੀ ਹੈ, ਵੈਸੇ ਵੀ ਘੱਟ ਕੌੜੀ ਹੁੰਦੀ ਹੈ, ਪਰ ਨਮਕ ਲਾਉਣ ਨਾਲ। ਇਸੇ ਤਰ੍ਹਾਂ ਆਪਾਂ ਸਾਰਿਆਂ ਨੂੰ ਭਰ ਲੈਂਦੇ ਹਾਂ।
ਤੇਲ ਆਪਣਾ ਗਰਮ ਹੋ ਗਿਆ। ਤੇਲ ਆਪਾਂ ਪਹਿਲਾਂ ਰੱਖ ਦਿੱਤਾ ਸੀ ਗਰਮ ਹੋਣ ਵਾਸਤੇ। ਵਾਪਸ ਚਲ ਜਾਂਦਾ। ਹੁਣ ਆਪਾਂ ਬਣਾਉਣੇ ਸ਼ਿਮਲਾ ਮਿਰਚ ਦੇ। ਰੈਡੀ ਹੋ ਗਏ। ਇਹ ਤੁਹਾਨੂੰ ਅਸੀਂ ਨਵਾਂ ਤਰੀਕਾ ਦੱਸਦੇ ਪਏ ਹਾਂ। ਇਸ ਤਰੀਕੇ ਨਾਲ ਅਲੱਗ-ਅਲੱਗ ਬੜੇ ਵਧੀਆ ਬਣਦੇ ਪਕੌੜੇ। ਹੁਣ ਆਪਾਂ ਬਣਾਉਣੇ ਆ ਪਿਆਜ਼ ਵਾਲੇ। ਪਿਆਜ਼ ਦੇ ਰਿੰਗ ਵੀ ਬਣ ਸਕਦੇ ਸ਼ਿਮਲਾ ਮਿਰਚਾਂ ਵਾਂਗੂ, ਪਰ ਆਪਾਂ ਅੱਜ ਇਸ ਤਰ੍ਹਾਂ ਬਣਾਵਾਂਗੇ। ਫਿਰ ਕਿਸੇ ਦਿਨ ਤੁਹਾਨੂੰ ਰੈਸਪੀ ਸ਼ੇਅਰ ਕਰਾਂਗੇ। ਕਦੇ ਪੱਤੇ ਵੀ ਬਣ ਕੇ ਤਿਆਰ ਆਪਣੇ, ਤੁਸੀਂ ਵੀ ਬਣਾ ਕੇ ਵੇਖ ਸਕਦੇ ਹੋ। ਚਲੋ ਹੁਣ ਆਪਾਂ ਤੁਹਾਨੂੰ ਇਹਨੂੰ ਸਰਵ ਕਰਕੇ ਦਿਖਾਵਾਂਗੇ। ਥੋੜਾ ਮਾੜੇ ਠੰਡਾ ਹੋਣ ਤੇ। ਹਾਂਜੀ, ਪਿਆਜ਼ ਵਾਲੇ ਪਕੌੜੇ ਵੀ ਆਪਣੇ ਰੈਡੀ ਹੋ ਗਏ। ਦੇਖੋ ਇਹਨਾਂ ਦਾ ਗੋਲਡ ਕਲਰ ਕਿੰਨਾ ਵਧੀਆ ਆਇਆ। ਹੁਣ ਆਪਾਂ ਬਣਾਉਣੇ ਮਿਰਚ। ਹੈਲੋ, ਹਾਂਜੀ, ਆਪਣੇ ਪਕੌੜੇ ਬਣ ਕੇ ਤਿਆਰ ਆ। ਚਲੋ ਆਜੋ, ਤੁਸੀਂ ਵੀ ਖਾਓ, ਟੇਸਟ ਕਰਕੇ ਵੇਖੋ, ਟਰਾਈ ਜ਼ਰੂਰ ਕਰਨਾ, ਬਣਾ ਕੇ ਦੇਖਣਾ ਕਿਵੇਂ ਦੇ ਬਣੇ ਆ। ਦੇਖੋ ਬੈਂਗਣ ਵਾਲੇ ਪਕੌੜੇ ਬਹੁਤ ਵਧੀਆ ਬਣੇ ਸਾਰੇ। ਆਪਾਂ ਪਾਲਕ ਦੇ ਵੀ ਬਣਾਏ ਆ, ਪਾਲਕ ਦੇ ਬਹੁਤ ਵਧੀਆ ਬਣੇ ਆ। ਤੇ ਚਲੋ ਤੁਸੀਂ ਜ਼ਰੂਰ ਟਰਾਈ ਕਰਨਾ। ਜੇ ਤੁਹਾਨੂੰ ਵੀਡੀਓ ਜਾਂ ਰੈਸਪੀ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। Thank you, ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਸਭ ਦਾ ਭਲਾ ਕਰੇ। ਮਿਲਦੇ ਆ ਜੀ ਆਉਣ ਵਾਲੀ ਕਿਸੇ ਵੀਡੀਓ ਨਾਲ। Thank you.